ਚਿੜੀਆਂ ਦਾ ਮਰਨਾ ਗਵਾਰਾਂ ਦਾ ਹਾਸਾ ਹੁੰਦਾ ਏ। ਕਿਸੇ ਦਾ ਦੁੱਖ ਦਰਦ ਕਿਸੇ ਲਈ ਤਮਾਸ਼ਾ ਹੁੰਦਾ ਏ। ਕੋਈ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਕਹਿ ਦੇਖ ਤੜਫਦੀ ਜਾਨ, ਲੰਘਣਾ ਵੱਟ ਕੇ ਪਾਸਾ ਹੁੰਦਾ ਏ। ਚਿੜੀਆਂ ਦਾ ਮਰਨਾ ਗਵਾਰਾਂ ਦਾ ਹਾਸਾ ਹੁੰਦਾ ਏ। ਕਿਸੇ ਕਰ ਹਿੰਮਤ ਮੰਜ਼ਿਲ ਪਾ ਲੈਣੀ ਇੱਕ ਦਿਨ ਸੰਗਰੂਰਵੀ। ਕਿਸੇ ਕਿਸੇ ਨੇ ਢੇਰੀ ਢਾਹ ਮਰਨਾ ਵਿੱਚ ਨਿਰਾਸ਼ਾ ਹੁੰਦਾ ਏ, ਮਰਨਾ ਵਿੱਚ ਨਿਰਾਸ਼ਾ।